ਹਾਂਜੀ, ਕੀ ਹਾਲ ਚਾਲ ਹੈ ਜੀ? ਅੱਜ ਦੀ ਇਸ ਵੀਡੀਓ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਸੋ ਕਰਨ ਲੱਗੇ ਹਾਂ ਵੀਡੀਓ ਨੂੰ ਸ਼ੁਰੂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜ ਇਹੋ ਜਿਹੇ ਫੀਚਰ ਜਿਹੜੇ ਕੰਪਨੀਆਂ ਵੱਲੋਂ ਬੇਫਾਲਤੂ ਦਿੱਤੇ ਜਾਂਦੇ ਆ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੇਫਾਲਤੂ ਦਾ ਉਹਨਾਂ ਦੀ ਹਾਈਪ ਬਣਾਈ ਪਈ ਹੈ, ਐਵੇਂ ਕੋਈ ਉਹਨਾਂ ਦਾ ਮਤਲਬ ਨਹੀਂ ਉਹਨਾਂ ਨੂੰ ਦੇਣ ਦਾ। ਉਹ ਇੰਡੀਅਨ ਦੇ ਵੈਦਰ ਦੇ ਹਿਸਾਬ ਨਾਲ ਨਹੀਂ ਬਣੇ, ਇੰਡੀਅਨ ਦੇ ਲੋਕਾਂ ਦੇ ਹਿਸਾਬ ਨਾਲ ਨਹੀਂ ਬਣੇ, ਇੰਡੀਅਨ ਦੇ ਰੋਡ ਦੇ ਹਿਸਾਬ ਨਾਲ ਨਹੀਂ ਬਣੇ। ਸੋ ਉੱਥੋਂ ਲੱਖਾਂ ਰੁਪਈਆ ਲੈ ਜਾਂਦੀ ਹੈ ਕੰਪਨੀ, ਉਹਦਾ ਫਾਇਦਾ ਕੁਛ ਵੀ ਨਹੀਂ ਹੁੰਦਾ, ਉਲਟਾ ਤੁਹਾਨੂੰ ਨੁਕਸਾਨ ਹੁੰਦਾ। ਨੁਕਸਾਨ ਹੁੰਦਾ, ਇੱਕ ਤਾਂ ਪੈਸੇ ਦੀ ਬਰਬਾਦੀ ਹੁੰਦੀ ਹੈ, ਸੈਕੰਡਲੀ ਉਹਦਾ ਤੁਹਾਨੂੰ ਮੇਨਟੇਨੈਂਸ ਦਾ ਉੱਪਰੋਂ ਖਰਚਾ ਦੇਣਾ ਪਏਗਾ। ਕਈ ਕਈ ਫੀਚਰ ਇਹੋ ਜਿਹੇ ਆ, ਜਦੋਂ ਤੁਸੀਂ ਗੱਡੀ ਨੂੰ ਸੇਲ ਕਰੋਗੇ ਤਾਂ ਉਹ ਸੇਲ ਵੇਲੇ ਤੁਹਾਨੂੰ ਬਹੁਤ ਦਿੱਕਤਾਂ ਦੇਗੀ। ਸੋ ਕਿਹੜੇ ਨੇ ਉਹ ਫੀਚਰ, ਕਿਹੋ ਜਿਹੇ ਉਹ ਫੀਚਰ ਨੇ ਜਿਹੜੇ ਕੰਪਨੀ ਤੁਹਾਨੂੰ ਆਫਰ ਕਰਦੀ ਹੈ, ਤੁਸੀਂ ਉਹਨਾਂ ਤੋਂ ਡਿਮਾਂਡ ਕਰਦੇ ਹੋ ਲੱਖਾਂ ਰੁਪਈਆ ਦੇ ਕੇ, ਸੋ ਬਾਅਦ 'ਚ ਤੁਹਾਡੀ ਸਰਦਰਦੀ ਨਾ ਬਣੇ। ਸੋ ਪਹਿਲਾਂ ਦੀ ਵੀਡੀਓ ਨੂੰ ਦੇਖ ਲਿਓ, ਜੇਕਰ ਪਹਿਲਾਂ ਇਹੋ ਜਿਹੇ ਫੀਚਰਾਂ ਵਾਲੀ ਗੱਡੀ ਲੈ ਚੁੱਕੇ ਹੋ ਤਾਂ ਉਹਨੂੰ ਵਰਤਣਾ ਸਹੀ ਕਿਵੇਂ ਹੈ। ਸੋ ਇਸ ਵੀਡੀਓ ਦੇ ਵਿੱਚ ਆਹੀ ਕੁਛ ਹੈ। ਸੋ ਆਜੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਯਕੀਨ ਮੰਨਿਓ ਇੰਨੇ ਕੁ ਇਨਫੋਰਮੇਸ਼ਨ ਵਾਲੀ ਹੋਣ ਵਾਲੀ ਹੈ ਵੀ ਤੁਹਾਡਾ ਇੱਕ ਇੱਕ ਮਿੰਟ ਆ ਜਿਹੜਾ ਉਹ ਇੱਕ ਸਫਲ ਜਾਵੇਗਾ, ਪੂਰੀ ਨੌਲੇਜ ਮਿਲੇਗੀ ਤੁਹਾਨੂੰ। ਸੋ ਵੀਡੀਓ ਨੂੰ ਦੋਸਤਾਂ ਨਾਲ ਸ਼ੇਅਰ ਕਰ ਲਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ ਸਬਸਕ੍ਰਾਈਬ। ਸੋ ਜਿਹੜਾ ਪਹਿਲਾ ਫੀਚਰ ਹੈ ਇਹੋ ਜਿਹਾ ਜਿਹੜਾ ਕਿ ਜਮਾਂ ਹੀ ਯੂਜ਼ਲੈਸ ਆ, ਉਹ ਹੈ DRL, day time running lights, ਜਿਹੜਾ ਕਿ ਜਮਾਂ ਹੀ ਯੂਜ਼ਲੈਸ ਹੈ। ਪਤਾ ਹੀ ਨਹੀਂ ਕੰਪਨੀ ਕਿੱਥੋਂ ਲਿਆਈ ਹੈ ਤੇ ਕਿਹਨੇ ਮੰਗਿਆ ਇਹ ਇੰਡੀਆ ਦੇ ਵਿੱਚ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਇਹ ਬਣਿਆ ਸੀ ਉਹਨਾਂ ਦੇ ਖੇਤਰ ਦੇ ਵਿੱਚ, ਉਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਰਾਤ ਰਹਿੰਦੀ ਹੈ ਜ਼ਿਆਦਾਤਰ, ਜਿਵੇਂ 6 ਮਹੀਨੇ ਦਿਨ ਰਹਿੰਦਾ, 6 ਮਹੀਨੇ ਰਾਤ ਰਹਿੰਦੀ ਹੈ। ਇੰਡੀਆ ਦੇ ਵਿੱਚ ਤਾਂ ਇਹੋ ਜਿਹਾ ਕੁਛ ਵੀ ਨਹੀਂ ਗਾ। ਜਾਂ ਉਹੋ ਜਿਹੇ ਏਰੀਆ ਦੇ ਵਿੱਚ ਜਿੱਥੇ ਬਹੁਤ ਛੋਟੇ ਦਿਨ ਹੈ ਤੇ ਰਾਤਾਂ ਜ਼ਿਆਦਾ ਵੱਡੀਆਂ, ਉਹਨਾਂ ਨੇ ਕੰਮਕਾਰ ਕਰਨਾ ਹੁੰਦਾ, ਉਹਨਾਂ ਨੂੰ ਗੱਡੀ ਜਲਦੀ ਸਾਹਮਣੇ ਤੋਂ ਆਉਂਦੀ ਛੇਤੀ ਦਿਖ ਜਾਂਦੀ, ਉਹਨਾਂ ਵਾਸਤੇ ਬਣੇ ਸੀ। ਜਾਂ ਕੁਝ ਕੁ ਏਰੀਆ ਇਹੋ ਜਿਹਾ ਜਿੱਥੇ ਲਾਈਟ ਬਹੁਤ ਜ਼ਿਆਦਾ ਘੱਟ ਰਹਿੰਦੀ ਹੈ, ਸੂਰਜ ਦੀ ਰੋਸ਼ਨੀ ਘੱਟ ਪੈਂਦੀ ਹੈ, ਉਹੇ ਜਿਹੇ ਲੋਕਾਂ ਵਾਸਤੇ। ਇੰਡੀਆ 'ਚ ਦੇਣ ਦੀ ਕੀ ਲੋੜ ਸੀ, ਪਰ ਉਹ ਦਿੰਦੇ ਆ, ਆਪਾਂ ਲੈਂਦੇ ਆ। ਤੇ ਰਨਿੰਗ ਕੁਝ ਕੁ ਗੱਡੀਆਂ ਦੇ ਤਾਂ ਤੁਸੀਂ ਦੇਖਿਆ ਹੋਣਾ ਪੂਰੀਆਂ ਲੰਮੀਆਂ ਲੰਮੀਆਂ, ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ, ਤੇ ਅਸੀਂ ਵੀ ਕਹਿੰਦੇ ਆ DRL, ਵਾਹ, ਇਹਦੇ ਬਿਨਾਂ ਤਾਂ ਲਗਜ਼ਰੀ ਗੱਡੀ ਬਣਦੀ ਨਹੀਂ, ਇਹ ਗੱਡੀ ਲਗਜ਼ਰੀ ਇਹਦੇ ਨਾਲ ਬਣਦੀ ਆ, ਪਰ ਹੁੰਦਾ ਉਹਦੇ ਬਿਲਕੁਲ ਉਲਟਾ, ਜਮਾਂ ਹੀ ਯੂਜ਼ਲੈਸ ਆ, ਕਿਸੇ ਕੰਮ ਨਹੀਂ ਆ। ਬਾਕੀ ਤੁਸੀਂ ਦੇਖਿਆ ਹੋਣਾ ਵੀ ਉਹਦਾ ਮੇਨਟੇਨੈਂਸ ਬਹੁਤ ਜ਼ਿਆਦਾ ਰਹੂਗਾ, ਟਾਈਮ ਪਾ ਕੇ ਜਿਹੜਾ ਲਾਈਟ ਦੇ ਸ਼ੀਸ਼ੇ ਆ ਉਹਨਾਂ ਨੇ ਖਰਾਬ ਹੋਣਾ ਹੀ ਹੋਣਾ, ਸਾਈਡ 'ਤੇ ਦਿੱਤੀਆਂ ਜਿਹੜੀਆਂ ਰਬੜਾਂ ਉਹ ਖਰਾਬ ਹੋਣਗੀਆਂ ਧੁੱਪੇ ਖੜ੍ਹਨ ਨਾਲ, ਉਹਨਾਂ 'ਚ ਮਿੱਟੀ ਪਊਗੀ, ਲਾਈਟਾਂ ਖਰਾਬ ਵੀ ਹੋਣਗੀਆਂ, ਕਿਉਂਕਿ ਲਾਈਟਾਂ ਦਾ ਸਿੱਧਾ ਸੰਬੰਧ ਆ ਜਿਹੜੀ ਤੁਹਾਡੀ ਬੈਟਰੀ ਨਾਲ ਹੈ। ਬਿਨਾਂ ਗੱਲ ਤੋਂ ਐਨਰਜੀ ਬਣੀ ਜਾਣੀ ਹੈ, ਬਿਨਾਂ ਗੱਲ ਤੋਂ ਉਹਨੇ ਐਨਰਜੀ ਖਾਈ ਜਾਣੀ ਹੈ, ਨਾ ਤੁਹਾਨੂੰ ਕੋਈ ਫਾਇਦਾ। ਇਹ ਸਿਰਫ ਇੱਕ ਵੇਖਣ ਵਿਖਾਉਣ ਦਾ ਵੀ ਉਹਦੇ DRL ਹੈ, ਇੱਕ ਹਾਈਪ ਦਾ, ਯੂਜ਼ਲੈਸ ਹੈ ਇਹ ਬਿਲਕੁਲ। ਸੋ ਇਹਨੂੰ ਤੁਸੀਂ ਅਵੋਇਡ ਕਰੋ ਜੇਕਰ ਇਹਨੂੰ ਲੈਣਾ ਚਾਹੁੰਦੇ ਹੋ ਤਾਂ।
ਦੂਜੇ ਨੰਬਰ ਤੇ ਇੱਕ ਇਹੋ ਜਿਹਾ ਫੀਚਰ ਆਉਂਦਾ ਵੀ ਜਿਹੜਾ ਉਹ ਵੀ ਬਿਲਕੁਲ ਯੂਜ਼ਲੈਸ ਹੈ, ਜਿਵੇਂ ਕਿ LED lights. ਇਹਦੇ ਉੱਤੇ ਮੈਂ ਇੱਕ ਬਹੁਤ ਵਧੀਆ ਵੀਡੀਓ ਬਣਾਈ ਹੈ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਮੈਂ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਵੀ ਦੇ ਦੂੰਗਾ। ਲਾਈਟਸ ਹੁੰਦੀਆਂ ਤਾਂ ਚੰਗੀਆਂ, LED lights ਬਹੁਤ ਵਧੀਆ ਹੁੰਦੀ ਹੈ, ਰੋਸ਼ਨੀ ਬਹੁਤ ਵਧੀਆ ਹੁੰਦੀ ਹੈ, ਪਰ ਉਹ ਜੇ ਕੰਪਨੀ ਬਣਾ ਕੇ ਦੇਵੇ ਤਾਂ। ਆਫਟਰ ਮਾਰਕੀਟ ਜਦੋਂ ਤੁਸੀਂ ਉਹਨੂੰ ਅਪਗ੍ਰੇਡ ਕਰਦੇ ਹੋ, ਹੈਲੋਜਨ ਬੱਲਬ ਕਢਵਾ ਕੇ ਉਹਦੀ ਥਾਂ ਤੇ LED ਪਵਾ ਦਿੰਦੇ ਹੋ। ਕਈ ਵਾਰੀ ਆਪਾਂ ਤੇਜ਼ ਰੋਸ਼ਨੀ ਦੇ ਮਾਰੇ ਵੱਡੀ ਪਵਾ ਲੈਂਦੇ ਹਾਂ, ਉਹ ਤਾਂ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ, ਕਿਉਂਕਿ ਕੰਪਨੀ ਨੇ ਇੱਕ ਮਿਹਨਤ ਬਹੁਤ ਕੀਤੀ ਹੁੰਦੀ ਹੈ ਇੱਕ ਲਾਈਟ ਨੂੰ ਬਣਾਉਣ ਵਾਸਤੇ। ਲਾਈਟ ਦੇ ਪਿੱਛੇ ਕਿੰਨੇ ਉਹ ਸਾਰੇ ਸਟਰਕਚਰ ਨੂੰ ਬਣਾਇਆ, ਕਿੰਨੀ ਦੂਰ ਲਾਈਟ ਜਾ ਰਹੀ ਹੈ, ਕਿੰਨੀ ਉੱਚੀ ਜਾ ਰਹੀ ਹੈ, ਕਿੰਨੀ ਵਾਈਡ ਜਾ ਰਹੀ ਹੈ, ਉਹ ਸਾਰਾ ਕੁਝ ਮੈਜ਼ਰ ਕਰਕੇ ਕੰਪਨੀ ਕਰੋੜਾਂ ਰੁਪਈਆ ਖਰਚ ਕਰਕੇ ਫਿਰ ਇੱਕ ਨਤੀਜੇ 'ਤੇ ਪਹੁੰਚਦੀ ਹੈ, ਇੱਕ ਡਿਜ਼ਾਈਨ ਤਿਆਰ ਕਰਦੀ ਹੈ ਤੁਹਾਡੇ ਵਾਸਤੇ। ਤਾਂ ਤੁਸੀਂ ਐਸੀ ਕੀ ਤੈਸੀ ਕਰ ਦਿੰਦੇ ਹੋ, ਜਦੋਂ ਹੈਲੋਜਨ ਕੱਢਿਆ ਤੇ ਉਹਦੀ ਥਾਂ 'ਤੇ LED ਪਾਤੀ। ਸੋ ਮੇਰੇ ਹਿਸਾਬ ਨਾਲ ਇਹ ਖਤਰਨਾਕ ਹੈ, ਯੂਜ਼ਲੈਸ, ਇੱਕ ਯੂਜ਼ਲੈਸ ਅਪਗ੍ਰੇਡੇਸ਼ਨ ਹੈ ਤੁਹਾਡੇ ਵੱਲੋਂ। ਸੋ ਆਪਾਂ ਕੰਪਨੀ ਨਾਲੋਂ ਸਿਆਣੇ ਕਿਤੇ ਵੀ ਨਹੀਂ ਹੋ ਸਕਦੇ। ਕੰਪਨੀ ਨੇ ਸਾਰੀ ਟੈਸਟਿੰਗ ਕਰਕੇ ਕਿੰਨੀ ਸਮਝਦਾਰੀ ਨਾਲ, ਕਿੰਨੇ ਇੰਜੀਨੀਅਰਿੰਗ ਦੀ ਹੈਲਪਿੰਗ ਲੈ ਕੇ ਉਹਨੂੰ ਤੁਹਾਨੂੰ ਹੈਲੋਜਨ ਬੱਲਬ ਲੈ ਕੇ ਦਿੱਤਾ ਸੀ, ਪਾ ਕੇ ਦਿੱਤਾ ਸੀ, ਡਿਜ਼ਾਈਨ ਕਰਕੇ ਦਿੱਤਾ ਸੀ, ਪਰ ਤੁਸੀਂ ਬਈ ਸਾਰੀ ਦੇ ਉੱਤੇ ਪਾਣੀ ਫੇਰਤਾ ਉਹਨਾਂ ਦੀ ਜਿਹੜੀ ਮਿਹਨਤ ਕੀਤੀ ਸੀ। ਸੋ ਇੱਦਾਂ ਨਾ ਕਰੋ, ਅਪਗ੍ਰੇਡ ਨਾ ਕਰੋ। ਹਾਂ, ਜੇ ਕੰਪਨੀ ਵੱਲੋਂ ਲੱਗਿਆ ਲਗਾਇਆ ਆਇਆ ਤੁਹਾਡੀ ਕਾਰ ਦੇ ਵਿੱਚ ਤਾਂ ਬਹੁਤ ਵਧੀਆ, ਉਹਦੇ 'ਤੇ ਹੀ ਰਹਿ ਜਾਓ। ਇੱਕ ਤੁਸੀਂ ਸੈਟਿੰਗ ਵੇਖਿਆ ਹੋਣਾ, ਕਿਉਂਕਿ ਉਹਦੇ ਹਿਸਾਬ ਨਾਲ ਸੈਟਿੰਗ ਕਰਕੇ ਤੋਰਦੇ ਆ। ਕੋਈ ਵੀ ਗੱਡੀ ਆਪਾਂ ਲੈਂਦੇ ਹਾਂ, ਥੋੜ੍ਹੀ ਜਿਹੀ ਰਾਈਟ ਤੋਂ ਲੈਫਟ ਸਾਈਡ ਨੂੰ ਉਹਨਾਂ ਦੀ ਹੁੰਦੀ ਹੈ। ਇਹ ਜਾਣ ਬੁੱਝ ਕੇ ਕੀਤੀ ਗਈ ਹੁੰਦੀ ਹੈ ਕੰਪਨੀ ਦੁਆਰਾ, ਤਾਂ ਕਿ ਤੁਹਾਡੇ ਸਾਹਮਣੇ ਆ ਰਹੀ ਗੱਡੀ ਦੇ ਡਰਾਈਵਰ ਦੀਆਂ ਅੱਖਾਂ ਦੇ ਵਿੱਚ ਲਾਈਟ ਨਾ ਪਵੇ, ਬਾਈ ਡਿਫਾਲਟ ਹੁੰਦਾ। ਉਸੇ ਦੀ ਵਜ੍ਹਾ ਕਰਕੇ ਆਪਾਂ ਨੂੰ ਇਹ ਲੱਗਦਾ ਵੀ ਇਹਦੀ ਤਾਂ ਗੱਡੀ ਦੀ ਲਾਈਟ ਘੱਟ ਹੈ। ਸੋ ਇਹ ਆਪਣਾ ਭੁਲੇਖਾ ਹੁੰਦਾ ਇੱਕ। ਇੱਥੇ ਕੀ ਤੁਹਾਨੂੰ ਲੱਗਦਾ ਵੀ ਇੱਕ ਦੁਕਾਨਦਾਰ ਜਿਹਨੂੰ ਤੁਸੀਂ ਜਾ ਕੇ ਕਿਹਾ ਵੀ ਇਹਦੀ ਯਾਰ ਹੈਲੋਜਨ ਬੱਲਬ ਕੱਢ ਦੇ ਤੇ ਇਹਦੇ LED ਪਾ ਦੇ, ਉਹਨੇ ਕੱਢਤਾ ਤੇ ਉਹਨੇ ਪਾਤਾ, ਕੀ ਤੁਹਾਨੂੰ ਲੱਗਦਾ ਵੀ ਉਹਨੇ ਇੰਨੀ ਰਿਸਰਚ ਕੀਤੀ ਹੋਊਗੀ ਜਿੰਨੀ ਕੰਪਨੀ ਨੇ ਕੀਤੀ ਹੈ? ਕੰਪਨੀ ਨੇ ਇੰਨਾ ਮਹਿੰਗਾ ਮਾਡਲ ਬਣਾ ਕੇ ਦਿੱਤਾ ਤੁਹਾਨੂੰ, ਗੱਡੀ ਬਣਾ ਕੇ ਦਿੱਤੀ ਹੈ, ਟੈਸਟਿੰਗ ਹੋਈ ਹੈ। ਸੋ ਆਫਟਰ ਮਾਰਕੀਟਿੰਗ ਨਹੀਂ, ਆਪਦੇ ਨਾਲ ਹੀ ਰਹੋ, ਜਿਹੜਾ ਉਹਨਾਂ ਨੇ ਹੈਲੋਜਨ ਦਿੱਤਾ ਉਸੇ ਦੇ ਨਾਲ ਹੀ ਚੱਲੋ। ਤੀਜੇ ਨੰਬਰ ਤੇ ਜਿਹੜਾ ਬੇਮਤਲਬ ਦਾ ਫੀਚਰ ਹੈ, ਉਹ ਹੈ ਜੀ ਅਡਾਸ। ਅਡਾਸ ਮਤਲਬ ਐਡਵਾਂਸ ਡਰਾਈਵਰ ਅਸਿਸਟੈਂਟ ਸਿਸਟਮ। ਇਹ ਕੀ ਹੁੰਦਾ ਬਈ? ਇਹ ਤੁਹਾਡੇ ਸਾਹਮਣੇ ਜਾ ਰਹੀ ਗੱਡੀ ਜਿਹੜੀ ਕਿ ਤੁਹਾਡੀ ਲੇਨ ਦੇ ਵਿੱਚ ਜਾ ਰਹੀ ਹੈ, ਉਹਨੂੰ ਅਸਿਸਟ ਕਰਦਾ। ਜੇਕਰ ਉਹ ਸਲੋ ਹੁੰਦੀ ਹੈ ਤਾਂ ਸਲੋ ਹੋ ਜਾਂਦਾ, ਜੇਕਰ ਉਹ ਤੇਜ਼ ਹੁੰਦੀ ਹੈ ਤਾਂ ਉਹ ਤੇਜ਼ ਹੋ ਜਾਂਦਾ, ਜੇਕਰ ਉਹ ਰੁਕਦੀ ਹੈ ਤਾਂ ਉਹਨੂੰ ਬ੍ਰੇਕ ਲਾ ਦਿੰਦਾ। ਇਹ ਕਿਤੇ ਅਣਸੁਖਾਵੀਂ ਘਟਨਾ ਨੂੰ ਰੋਕ ਦਿੰਦਾ। ਜਦੋਂ ਕੋਈ ਅਚਨਚੇਤ ਤੁਹਾਡੇ ਸਾਹਮਣੇ ਆ ਜਾਂਦਾ, ਉਦੋਂ ਬਹੁਤ ਵਧੀਆ ਲੱਗਦਾ ਵੀ ਇਹ, ਉਦੋਂ ਇਹਦੇ ਨਾਲ ਮੈਂ ਐਗਰੀ ਹਾਂ, ਕਿਉਂਕਿ ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਵੀ ਜਿਵੇਂ ਇੱਕਦਮ ਕੋਈ ਮੂਹਰੇ ਆ ਜਾਂਦਾ, ਉਹਨੂੰ ਡਰਾਈਵਰ ਓਨਾ ਛੇਤੀ ਰਿਐਕਟ ਨਹੀਂ ਕਰ ਪਾਉਂਦਾ ਜਿੰਨੇ ਟਾਈਮ ਦੇ ਵਿੱਚ ਉਹਨੇ ਰਿਐਕਟ ਕਰ ਦੇਣਾ। ਸੋ ਮੈਂ ਇੱਥੋਂ ਕੁ ਤੱਕ ਇਹਦੇ ਨਾਲ ਸਹਿਮਤ ਹਾਂ।
ਦੂਜੇ ਨੰਬਰ ਤੇ ਇੰਡੀਅਨ ਦੇ ਹਿਸਾਬ ਨਾਲ ਅਡਾਸ ਹਜੇ ਤੱਕ ਬਣਿਆ ਹੀ ਨਹੀਂ। ਕਿਉਂ ਨਹੀਂ ਬਣਿਆ? ਕਿਉਂਕਿ ਇੱਕ ਲੇਨ ਦੇ ਵਿੱਚ ਜਾ ਰਹੇ ਆ, ਉਹਨੇ ਸਾਈਡ ਤੇ ਲੱਗੇ ਹੋਏ ਬੋਰਡ ਨੂੰ ਰੀਡ ਕਰਨਾ ਹੈ ਵੀ ਇੱਥੇ 60 ਦੀ ਸਪੀਡ ਹੈ, ਇੱਥੇ 80 ਦੀ ਸਪੀਡ ਹੈ ਤੇ ਇੱਥੇ 100 ਦੀ ਸਪੀਡ ਹੈ। ਪਰ ਪਹਿਲੀ ਗੱਲ ਤਾਂ ਇੰਡੀਆ ਦੇ ਵਿੱਚ ਕੋਈ ਦੱਸ ਕੇ ਸਾਹਮਣੇ ਆਉਂਦਾ ਹੀ ਨਹੀਂ, ਪਤਾ ਹੀ ਨਹੀਂ ਕਿਹੜੇ ਪਾਸੋਂ ਕਿਹੜੇ ਜਾਨਵਰ ਨੇ ਮੂਹਰੇ ਆ ਜਾਣਾ, ਕਿਸੇ ਸਾਈਕਲ ਵਾਲੇ ਨੇ ਮੂਹਰੇ ਆ ਜਾਣਾ ਜਾਂ ਕਿਸੇ ਮੋਟਰਸਾਈਕਲ ਵਾਲੇ ਨੇ ਮੂਹਰੇ ਆ ਜਾਣਾ। ਦੂਜੇ ਨੰਬਰ ਤੇ ਉਹਦੇ ਨਾਲ ਕੈਟਾਗਰੀ ਜਿਹੜੀ 60 ਦੀ 80 ਦੀ ਸਪੀਡ ਉਹ ਡਬਲ ਟ੍ਰਿਪਲ ਲਿਖੀ ਹੋਈ ਆ। ਉਹਦੇ ਵਿੱਚ ਲਿਖਿਆ ਗਿਆ ਵੀ ਟਰੱਕ ਵਾਸਤੇ ਇੰਨੀ ਸਪੀਡ ਆ, ਕਾਰ ਵਾਸਤੇ ਇੰਨੀ ਸਪੀਡ ਆ। ਅਡਾਸ ਉੱਥੇ ਜਾ ਕੇ ਕਨਫਿਊਜ਼ ਹੋ ਜਾਂਦਾ ਵੀ ਮੈਂ 60 ਕਰਾਂ ਕਿ 80 ਕਰਾਂ, ਕਿਹਨੂੰ ਕਿਹਨੂੰ ਮੰਨਾਂ, ਉੱਥੇ ਜਾ ਕੇ ਕਨਫਿਊਜ਼ ਹੋ ਜਾਂਦਾ। ਸੋ ਪਹਿਲਾਂ ਸੜਕਾਂ ਦੀ ਪ੍ਰੋਗਰਾਮਿੰਗ, ਉਹਦੀ ਲਾਈਨ ਮਾਰਕ ਸਹੀ ਹੋਣੀ ਚਾਹੀਦੀ ਹੈ। ਲਾਈਨ ਮਾਰਕ, ਜਿਵੇਂ ਆਪਾਂ ਪਹਿਲਾਂ ਲਾਈਨ ਦੀ ਗੱਲ ਕਰਕੇ ਹਟੇ ਹਾਂ, ਗੱਡੀ ਲਾਈਨ ਦੇ ਵਿੱਚ ਹੈ, ਇੱਕ ਤੋਂ ਦੂਜੀ ਲਾਈਨ ਦੇ ਵਿੱਚ ਸ਼ਿਫਟ ਹੋਣ ਵਾਸਤੇ ਜਦੋਂ ਕੋਈ ਉਹਨੂੰ ਮੋੜਦਾ ਤਾਂ ਉਹ ਮੋੜਨ ਨਹੀਂ ਦਿੰਦਾ, ਉਹ ਕਹਿ ਦਿੰਦਾ ਪਹਿਲਾਂ ਇੰਡੀਕੇਟਰ ਛੱਡ ਆਪਦਾ ਫਿਰ ਜਾਈਂ। ਸੋ ਇੱਥੇ ਇੱਕ ਗੱਲ ਇਹ ਵੀ ਹੈ, ਅਡਾਸ ਦਾ ਇੱਕ ਮਾਈਨਸ ਫੀਚਰ ਇਹ ਵੀ ਹੈ, ਫਰਜ਼ ਕਰੋ ਕਿ ਇੱਥੇ ਜੀਬਰਾ ਕ੍ਰੋਸਿੰਗ ਹੈਗੀ ਹੈ, ਜੇਕਰ ਜੀਬਰਾ ਕ੍ਰੋਸਿੰਗ ਦਾ ਸਾਈਡ ਦੇ ਉੱਤੇ ਕੋਈ ਬੋਰਡ ਲੱਗਿਆ, ਉਹਨੂੰ ਰੀਡ ਕਰਕੇ ਤਾਂ ਉਹ ਜੀਬਰਾ ਕ੍ਰੋਸਿੰਗ ਦੇ ਉੱਤੇ ਰੁੱਕ ਕੇ ਤੇ ਦੇਖ ਕੇ ਲੰਘੂਗਾ, ਪਰ ਅਦਰਵਾਈਜ਼ ਉਹ ਆਪਦੀ ਸਪੀਡ ਨਾਲ ਹੀ ਟੱਪੂਗਾ। ਦੂਜੇ ਨੰਬਰ ਤੇ ਜਿੱਥੇ ਕੋਈ ਹੰਪ ਬਣੇ ਆ, ਉਹਦੇ ਸਾਈਡ ਤੇ ਅੱਗੇ ਜੇਕਰ ਬੋਰਡ ਲੱਗਿਆ, ਉਹ ਪਹਿਲਾਂ ਉਹਨੂੰ ਰੀਡ ਕਰੂਗਾ ਵੀ ਇੰਨੇ ਮੀਟਰ ਤੇ ਜਾ ਕੇ ਅੱਗੇ ਹੰਪ ਹੈ, ਫਿਰ ਤਾਂ ਉਹ ਰੁਕ ਜੂਗਾ, ਨਹੀਂ ਫਿਰ ਆਪਦੇ ਹਿਸਾਬ ਨਾਲ ਹੀ ਹੰਪ ਉੱਤੋਂ ਦੀ ਟਪਾਊਗਾ। ਸੋ ਮੇਰੇ ਹਿਸਾਬ ਨਾਲ ਪਹਿਲਾਂ ਸੜਕਾਂ ਨੂੰ ਡਿਜ਼ਾਈਨ ਕਰਨ ਦੀ ਲੋੜ ਹੈ, ਸਾਈਨ ਬੋਰਡ ਸਾਰੇ ਚੇਂਜ ਕਰਨ ਦੀ ਲੋੜ ਹੈ, ਮਾਰਕਿੰਗ ਸਹੀ ਹੋਵੇ, ਫਿਰ ਇਹ ਚੀਜ਼ ਦਾ ਕੁਛ ਨਾ ਕੁਛ ਫਾਇਦਾ। ਹਾਂ, ਕੁਝ ਕੁ ਜਗ੍ਹਾ ਤੇ ਉੱਤੇ ਜਿਵੇਂ ਭਾਰਤਮਾਲਾ ਬਣਦੀ ਆ ਰਹੀ ਹੈ ਜਾਂ ਕੁਝ ਕੁ ਰੋਡਸ ਹੈ, ਉਹਨਾਂ ਦੇ ਉੱਤੇ ਵਾਕਈ ਇਹ ਠੀਕ ਹੈ। ਦੂਜੇ ਨੰਬਰ ਤੇ ਇਹਦੀ ਗਲਤ ਮਿਸਯੂਜ਼ ਇਹ ਕਿਵੇਂ ਹੁੰਦਾ? ਮਿਸਯੂਜ਼ ਹੁੰਦਾ ਵੀ ਇਹਦੇ ਤੇ ਜਿਵੇਂ ਕੁਝ ਕੁ ਆਪਾਂ ਰੀਲਾਂ ਦੇਖਦੇ ਹਾਂ, ਇੱਕ ਬੰਦਾ ਸਾਈਡ ਦੇ ਉੱਤੇ ਬਾਰੀ ਖੋਲ੍ਹ ਕੇ ਸਾਈਡ ਤੇ ਚੱਲ ਰਿਹਾ, ਉਹਦੀ ਗੱਡੀ ਚੱਲ ਰਹੀ ਹੈ, ਕਿੱਡੀ ਗਲਤ ਗੱਲ ਹੈ। ਇੱਕ ਬੰਦੇ ਨੇ ਕਮਾਲ ਹੀ ਕਰਤੀ, ਉਹ ਆਪਦੀ ਪਿਛਲੀ ਸੀਟ ਤੇ ਜਾਂਦਾ, ਗੱਡੀ ਆਪ ਹੀ ਚੱਲ ਰਹੀ ਹੈ। ਸੋ ਇਹ ਮਿਸਯੂਜ਼ ਹੈ, ਇੱਦਾਂ ਨਾ ਕਰੋ। ਅਡਾਸ ਲੈਵਲ ਪਹਿਲੀ ਗੱਲ ਤਾਂ ਇੰਡੀਆ ਦੇ ਵਿੱਚ ਹਜੇ ਨਹੀਂ ਦੇਣਾ ਚਾਹੀਦਾ, ਜੇ ਦਿੱਤਾ ਤਾਂ ਆਪਾਂ ਉਹਦੀ ਵਰਤੋਂ ਸਹੀ ਢੰਗ ਨਾਲ ਕਰੀਏ। ਬਾਕੀ ਜੇ ਆਪਾਂ ਅਡਾਸ ਦੇ ਸਾਰੇ ਫੀਚਰਾਂ ਦੀ ਗੱਲ ਕਰੀਏ ਤਾਂ ਵੀ ਬਹੁਤ ਜ਼ਿਆਦਾ ਅੱਗੇ ਵੱਧ ਚੁੱਕਿਆ ਹੈ। ਇਹ ਟੋਟਲ 6 ਤਰ੍ਹਾਂ ਦਾ ਬਣਿਆ ਅੱਜ ਤੱਕ, ਇੱਕ 0 ਲੈਵਲ, 1, 2, 3, 4 ਤੇ 5। ਪੰਜਵੇਂ ਨੰਬਰ ਦਾ ਹਜੇ ਵੱਡੇ ਦੇਸ਼ਾਂ ਦੇ ਵਿੱਚ ਹੈ ਜਿੱਥੇ ਇਹ ਪੈਦਾ ਹੋਇਆ, ਟੈਸਲਾ ਵਰਗੀਆਂ ਕੰਪਨੀਆਂ ਨੇ ਦਿੱਤਾ, ਜਿੱਥੇ ਖੁਦ ਬਖੁਦ ਹੀ ਗੱਡੀਆਂ ਕੰਮ ਕਰਦੀਆਂ, ਤੁਸੀਂ ਬਸ ਉਹਦੀ ਲੋਕੇਸ਼ਨ ਦੇ ਵਿੱਚ ਆਪਦੀ ਲੋਕੇਸ਼ਨ ਦੱਸ ਦੇਣੀ, ਆਪਦਾ ਡੈਸਟੀਨੇਸ਼ਨ ਦੱਸ ਦੇਣੀ ਉਹਦੀ ਲੋਕੇਸ਼ਨ 'ਚ, ਉੱਥੇ ਤੁਹਾਨੂੰ ਗੱਡੀ ਨੇ ਆਪੇ ਹੀ ਪਹੁੰਚਾ ਦੇਣਾ। ਇਹੋ ਜਿਹੇ ਲੈਵਲ ਤੱਕ ਦਾ ਅਡਾਸ ਪਹੁੰਚਿਆ ਪਿਆ ਹਜੇ ਤੱਕ।
ਅੱਗੇ ਗੱਲ ਕਰਦੇ ਹਾਂ ਜੀ ਚੌਥੇ ਨੰਬਰ ਤੇ ਜਿਹੜਾ ਯੂਜ਼ਲੈਸ ਫੀਚਰ ਹੈ, ਕਿਹੜਾ ਜੀ? ਬਹੁਤ ਜ਼ਿਆਦਾ ਨਫ਼ਰਤ ਆ ਮੈਨੂੰ ਸਨਰੂਫ ਦੀ। ਸਨਰੂਫ ਇਹੋ ਜਿਹਾ ਫੀਚਰ ਦੇਤਾ ਬਈ ਇੰਡੀਅਨ ਲੋਕ ਮੈਂ ਸਮਝਦਾ ਵੀ ਪਾਗਲ ਹੀ ਹੋਏ ਪਏ ਆ ਸਨਰੂਫ ਸਨਰੂਫ, ਤੇ ਕੰਪਨੀਆਂ ਉਦੋਂ ਵੀ ਵੱਡੀਆਂ ਪਾਗਲ ਆ ਜਿਹੜੀਆਂ ਬੇਸ ਮਾਡਲ ਜਾਂ LXI ਜਾਂ ਉਦੋਂ ਛੋਟੇ ਜਿਹੜੇ ਵੇਰੀਐਂਟ ਆ ਉਹਨਾਂ ਦੇ ਵਿੱਚ ਕਿਤੇ ਦਿੰਦੇ ਹੀ ਨਹੀਂ ਗੇ, ਦਿੰਦੇ ਹੀ ਟੌਪ ਮਾਡਲਾਂ 'ਚ। ਕਿਉਂ? ਕਿਉਂਕਿ ਇੱਕ ਲਗਜ਼ਰੀ ਫੀਚਰ ਮੰਨਦੇ ਆ, ਤੁਹਾਡੇ ਮਨ 'ਚ ਜਚਾ ਤਾ ਵੀ ਇਹਦੇ ਬਿਨਾਂ ਤਾਂ ਇੱਕ ਲਗਜ਼ਰੀ ਗੱਡੀ ਨਹੀਂ ਲੱਗਣੀ, ਇਹਦੇ ਬਿਨਾਂ ਤਾਂ ਇੱਕ ਗਰੀਬਾਂ ਦੀ ਗੱਡੀ ਲੱਗੂਗੀ। ਸੋ ਇਹ ਬਿਲਕੁਲ ਯੂਜ਼ਲੈਸ ਹੈ। ਇਹਦੇ ਨਾਲ ਤੁਹਾਡਾ ਮੇਨਟੇਨੈਂਸ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਡੇਂਜਰ ਹੈ, ਤੁਹਾਨੂੰ ਖਤਰਾ ਹੈ। ਤੀਜੇ ਨੰਬਰ 'ਤੇ ਵੀ ਇਹ ਤੁਹਾਡਾ ਫਿਊਲ ਵੀ ਜ਼ਿਆਦਾ ਕੰਜਪਟ ਕਰਵਾਉਂਦਾ, ਕਿਉਂਕਿ ਇੰਡੀਆ ਦਾ ਤਾਪਮਾਨ ਪਹਿਲਾਂ ਹੀ 50 ਡਿਗਰੀ ਨੂੰ ਪਹੁੰਚ ਜਾਂਦਾ ਹੈ ਅਤੇ ਇੱਥੇ ਸ਼ੀਸ਼ਾ ਲੱਗਣ ਹੋਣ ਕਰਕੇ ਟੈਂਪਰੇਚਰ ਹੋਰ ਜ਼ਿਆਦਾ ਵੱਧ ਜਾਂਦਾ ਹੈ। ਹੋਰ ਜ਼ਿਆਦਾ ਵਧਣ ਕਰਕੇ ਤੁਹਾਡਾ AC ਹੋਰ ਜ਼ੋਰ ਲਾਉਂਦਾ, ਉਹ ਇੰਜਣ ਦਾ ਜ਼ੋਰ ਲਵਾਉਂਦਾ ਅਤੇ ਤੇਲ ਜ਼ਿਆਦਾ ਮੱਚਦਾ। ਸੋ ਕਿੱਥੇ ਤਾਂ ਐਵਰੇਜ ਵੱਧ ਵਾਲੀ ਗੱਡੀ ਚਾਹੀਦੀ ਸੀ ਅਤੇ ਇਹਨੇ ਐਵਰੇਜ ਘਟਾ ਕੇ ਰੱਖਤੀ। ਸਨਰੂਫ ਡੇਂਜਰਸ ਵੀ ਬਹੁਤ ਜ਼ਿਆਦਾ ਵੀ ਡੇਂਜਰਸ ਐਵੇਂ ਹੈ ਵੀ ਜਿਵੇਂ ਤੁਸੀਂ ਦੇਖਿਆ ਹੋਣਾ ਲੋਕੀ ਉੱਪਰ ਨੂੰ ਗਲ ਕਰਕੇ ਖੜ੍ਹ ਜਾਂਦੇ ਆ, ਬੱਚੇ ਖੜ੍ਹ ਜਾਂਦੇ ਆ, ਜਦੋਂ ਡੋਰ ਆਉਂਦੀ ਆ ਪਤੰਗਾਂ ਵਾਲੀ ਡੋਰ, ਉਹਦੇ ਨਾਲ ਕਾਫੀ ਗਲੇ ਕੱਟੇ ਗਏ। ਤੁਸੀਂ ਅਹਿਮਦਾਬਾਦ ਵਰਗੀਆਂ ਘਟਨਾਵਾਂ ਦੇਖ ਸਕਦੇ ਹੋ ਅਖਬਾਰ 'ਤੇ, ਮੋਬਾਈਲ 'ਤੇ। ਤੀਜੇ ਨੰਬਰ 'ਤੇ ਕਈ ਗੱਡੀਆਂ ਨਾਲ ਜਦੋਂ ਅਣਸੁਖਾਵੀਂ ਘਟਨਾ ਵਾਪਰੀ ਹੈ ਤਾਂ ਸਨਰੂਫ ਵਿੱਚੋਂ ਜ਼ਿਆਦਾ ਡੈਮੇਜ ਹੋਏ ਨੇ ਇਨਸਾਨ, ਬਲਕਿ ਉਹਦੇ ਸਾਈਡਾਂ ਤੋਂ ਜਾਂ ਅੱਗੇ ਤੋਂ ਆ ਰਹੇ ਕਿਸੇ ਡੈਮੇਜ ਦੇ ਥਰੂ। ਸਨਰੂਫ ਇੱਕ ਅਨਸੇਫ ਚੀਜ਼ ਹੈ। ਕਿੱਥੇ ਤਾਂ ਕੰਪਨੀਆਂ ਦਾ ਧਿਆਨ ਹੋਣਾ ਚਾਹੀਦਾ ਸੀ ਵੀ ਆਪਾਂ 5 ਸਟਾਰ ਬਣਾਈਏ, 4 ਸਟਾਰ ਬਣਾਈਏ, ਚਲੋ ਜਿੰਨੇ ਵੀ ਸਟਾਰ ਬਣਾਈ ਹੈ ਗੱਡੀ ਉਹਨਾਂ ਦੀ, ਪਰ ਉਹਨਾਂ ਨੂੰ ਜ਼ੀਰੋ ਲੈਵਲ 'ਤੇ ਲਿਆ ਕੇ ਖੜ੍ਹਾ ਕਰ ਦਿੰਦਾ ਇੱਕ ਸਨਰੂਫ। ਇੱਕ ਮੈਂ ਬੋਲਿਆ ਸੀਗਾ ਵੀ ਮੇਨਟੇਨੈਂਸ ਕਿਵੇਂ ਵੱਧਦਾ? ਜਦੋਂ ਖੁੱਲ੍ਹਦਾ ਬੰਦ ਹੁੰਦਾ, ਅੱਜ ਉਹ ਸਹੀ ਚੱਲ ਰਿਹਾ, ਕੱਲ੍ਹ ਨੂੰ ਉਹਦਾ ਖਰਾਬ ਵੀ ਹੋਏਗਾ। ਸੋ ਉਹਦੇ ਨਾਲ ਮੇਨਟੇਨੈਂਸ ਵਧੇਗਾ ਹੀ ਵਧੇਗਾ। ਬਾਕੀ ਉਹਦੇ ਵਿਚਲੀਆਂ ਰਬੜਾਂ ਉਹ ਵੀ ਕਿਸੇ ਥੋੜ੍ਹਾ ਟਾਈਮ ਹੀ ਕੰਮ ਕਰਦੀਆਂ, ਅਕਸਰ ਸੁੱਕ ਕੇ ਉਹਨਾਂ ਵਿੱਚੋਂ ਪਾਣੀ ਨਿਕਲੇਗਾ। ਕੁਝ ਕੁ SUVਆਂ ਕਹਿੰਦੀਆਂ ਕਹਾਉਂਦੀਆਂ SUVਆਂ ਦੇ ਪਾਣੀ ਵਿੱਚ ਵੜਦਾ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਾਫੀਆਂ 'ਚ। ਤੀਜੇ ਨੰਬਰ 'ਤੇ ਜੇਕਰ ਗੱਲ ਕਰੀਏ ਉਹਨਾਂ ਦੇ ਆਪਾਂ ਸਟਰਕਚਰ ਦੀ ਵੀ ਬਣਾਇਆ ਕਿਹੜੇ ਹਿਸਾਬ ਨਾਲ, ਤੁਸੀਂ ਵੇਖਿਆ ਹੋਣਾ ਸਾਈਡਾਂ ਦੇ ਉੱਤੇ ਪਾਣੀ ਉਹਦੇ ਵਿੱਚ ਜਾਂਦਾ, ਪਰ ਕੰਪਨੀ ਨੇ ਬੜੀ ਚਲਾਕੀ ਨਾਲ ਸਾਈਡਾਂ 'ਤੇ ਕੱਢਿਆ ਹੋਇਆ। ਜੇਕਰ ਪਾਣੀ ਜਾਂਦਾ ਨਾਲ ਮਿੱਟੀ ਵੀ ਜਾਏਗੀ, ਮਿੱਟੀ ਉਹਦੇ ਸਟਰਕਚਰ ਦੇ ਵਿੱਚ ਹੀ ਜਾਏਗੀ। ਆਫਟਰ ਆਲ ਉਹਦੇ ਵਿੱਚ ਜਿਹੜਾ ਹੈਗਾ ਗਾਰਾ ਬਣ ਜਾਣਾ, ਗਾਰਾ ਬਣ ਕੇ ਰਸਟਿੰਗ ਆਊਗੀ, ਖਰਾਬ ਹੋਊਗਾ। ਇੱਥੇ ਥੋੜ੍ਹਾ ਜਿਹਾ ਮੈਂ ਕੰਪਨੀਆਂ ਨੂੰ ਵੀ ਕਹਿਣਾ ਚਾਹੂੰਗਾ ਵੀ ਕਿਰਪਾ ਕਰਕੇ ਜਿਹੜੇ ਟੌਪ ਮਾਡਲ ਆ, ਘੱਟੋ ਘੱਟ ਇੱਕ ਅੱਧਾ ਮਾਡਲ ਇਹੋ ਜਿਹਾ ਬਣਾ ਦਿਓ ਜਿਨ੍ਹਾਂ ਦੇ ਵਿੱਚ ਸਨਰੂਫ ਨਾ ਦਿਓ।
ਕਈ ਤਾਂ ਬਹੁਤ ਜ਼ਿਆਦਾ ਸਿਆਣੇ ਲੋਕ ਹੁੰਦੇ ਜਿਹੜੇ ਕਹਿ ਦਿੰਦੇ ਅਸੀਂ ਟੌਪ ਮਾਡਲ ਵੀ ਲੈਣਾ ਤੇ ਉਹਦੇ 'ਚ ਸਨਰੂਫ ਵੀ ਨਾ ਹੋਵੇ, ਪਰ ਉਹ ਲੈ ਨਹੀਂ ਪਾਉਂਦੇ, ਫਿਰ ਉਹ ਨੀਵਾਂ ਮਾਡਲ ਰਹਿੰਦੇ ਆ। ਤੇ ਜੇ ਇੱਕ ਦੋ ਜਣਿਆਂ ਨੂੰ ਆਪਾਂ ਪੁੱਛੀਏ ਉਹਨਾਂ ਨੂੰ, ਤੁਸੀਂ ਕਿਉਂ ਨਹੀਂ ਲਿਆ ਜੀ, ਉਹ ਕਹਿਣਗੇ ਜੀ ਉਹਦੇ ਵਿੱਚ ਸਨਰੂਫ ਸੀ, ਅਸੀਂ ਤਾਂ ਨਹੀਂ ਲਿਆ। ਸੋ ਇਹਦੇ ਨਾਲ ਤੁਹਾਡੀ ਜਿਹੜੀ ਸੇਲ ਘਟਦੀ ਆ, ਵੱਧਦੀ ਨਹੀਂ। ਤੁਹਾਡਾ ਟੌਪ ਮਾਡਲ ਵੇਚ ਸਕਦਾ ਸੀ। ਤੁਹਾਨੂੰ ਇੱਕ ਨਸੀਹਤ ਹੈ ਵੀ ਟੌਪ ਮਾਡਲ ਦੇ ਵਿੱਚ ਆਪਸ਼ਨਲ ਰੱਖੋ, ਜੇ ਕਿਸੇ ਨੇ ਸਨਰੂਫ ਵਾਲੀ ਲੈਣੀ ਹੈ ਤਾਂ ਲੈ ਲਓ, ਤੇ ਨਹੀਂ ਟੌਪ ਮਾਡਲ ਤੁਸੀਂ ਬਿਨਾਂ ਸਨਰੂਫ ਤੋਂ ਵੀ ਲੈ ਸਕਦੇ ਹੋ। ਪੰਜਵੇਂ ਨੰਬਰ ਤੇ ਜਿਹੜਾ ਜਮਾਂ ਹੀ ਯੂਜ਼ਲੈਸ ਹੈ ਬਈ, ਐਂਬੀਐਂਟ ਲਾਈਟ। ਐਂਬੀਐਂਟ ਲਾਈਟ ਹੁੰਦਾ ਵੀ ਇੱਕ ਤਰ੍ਹਾਂ ਦਾ ਡਿਜ਼ਾਈਨਿੰਗ ਕਰ ਦਿੰਦੇ ਆ ਲਾਈਟਾਂ ਨਾਲ, ਉਹ ਆਫਟਰ ਮਾਰਕੀਟ ਵੀ ਕਰਵਾ ਲੈਂਦੇ ਹੋ ਤੁਸੀਂ, ਤੇ ਅੱਜ ਕੱਲ੍ਹ ਮਹਿੰਦਰਾ ਦੀਆਂ ਕਈ ਗੱਡੀਆਂ ਦੇ ਵਿੱਚ ਵੀ ਆਉਣ ਲੱਗ ਗਿਆ, ਜੋ ਜਮਾਂ ਹੀ ਯੂਜ਼ਲੈਸ ਆ। ਤੁਸੀਂ ਗੱਡੀ ਨੂੰ ਚਲਾ ਕੇ ਦੇਖਿਓ ਜਾਂ ਉਹਦੇ ਵਿੱਚ ਬੈਠ ਕੇ ਦੇਖਿਓ, ਉਹ ਲਾਈਟਸ ਤੁਹਾਡੀਆਂ ਅੱਖਾਂ ਨੂੰ ਇੰਨਾ ਜ਼ਿਆਦਾ ਖਰਾਬ ਕਰਦੀਆਂ। ਜਦੋਂ ਤੁਸੀਂ ਦੇਖੋਗੇ ਉਹਨਾਂ ਦੇ ਨਾ ਡੈਸ਼ਬੋਰਡ 'ਤੇ ਲਾਇਆ ਹੋਇਆ, ਮਿਊਜ਼ਿਕ ਸਿਸਟਮ 'ਤੇ ਲਾਈਟਸ ਲਾਈਆਂ ਹੋਈਆਂ, AC 'ਤੇ ਲਾਇਆ ਹੋਇਆ, ਤੁਹਾਡੇ ਜਿੱਥੇ ਆਪਾਂ ਵਿੰਡੋ ਵਾਲੀ ਸਾਈਡ ਆ, ਵਿੰਡੋ ਵਾਲੀ ਸਾਈਡ 'ਤੇ ਲਾਇਆ ਹੋਇਆ, ਕੀ ਹੈ, ਉਹਨਾਂ ਦਾ ਕੋਈ ਯੂਜ਼ ਹੀ ਨਹੀਂ ਗਾ। ਅਕਸਰ ਉਹਨਾਂ ਦੀ ਕਾਢ ਕਿੱਥੋਂ ਹੋਈ ਸੀ? ਜਦੋਂ ਆਪਾਂ ਪੁਰਾਣੀ ਜਿਹੜੀਆਂ ਲਗਜ਼ਰੀ ਗੱਡੀਆਂ ਦੇਖਦੇ ਹਾਂ ਨਾ ਪੁਰਾਣੀਆਂ, ਉਹਨਾਂ ਦੇ ਵਿੱਚ ਹੁੰਦਾ ਸੀਗਾ ਜਦੋਂ ਆਪਾਂ ਬਾਰੀ ਖੋਲ੍ਹਦੇ ਸੀ, ਬਾਰੀ ਦੇ ਥੱਲੇ ਲੱਗਿਆ ਹੁੰਦਾ ਸੀ। ਉਹਦੇ ਦੋ ਫਾਇਦੇ ਹੁੰਦੇ ਸੀ, ਇੱਕ ਤਾਂ ਪੈਰ ਨਾ ਅੜਕ ਜੇ, ਬੜਾ ਵਧੀਆ ਰਹਿੰਦਾ ਸੀਗਾ। ਦੂਜੇ ਨੰਬਰ 'ਤੇ ਪਿੱਛੋਂ ਆਉਣ ਵਾਲੀ ਗੱਡੀ ਨੂੰ ਪਤਾ ਲੱਗ ਜਾਂਦਾ ਸੀ ਵੀ ਗੱਡੀ ਦੇ ਬਾਰੀ ਖੁੱਲ੍ਹੀ ਆ, ਉਹ ਥੋੜ੍ਹਾ ਜਿਹਾ ਸਤਰਕ ਹੋ ਜਾਂਦਾ ਸੀਗਾ। ਕਿੱਡੀ ਵਧੀਆ ਚੀਜ਼ ਸੀਗੀ। ਬਾਕੀ ਇਹ ਜਿਹੜੀਆਂ ਇੱਕ ਗੱਡੀ ਤੁਸੀਂ ਦੇਖਿਆ ਹੋਣਾ, ਉਹਦੇ 'ਤੇ ਤਾਂ ਛੱਤਾਂ 'ਤੇ ਹੀ ਲਾਈਆਂ ਪਈਆਂ। ਕੀ ਉਹਦਾ ਮਤਲਬ ਹੈ? ਕੋਈ ਮਤਲਬ ਨਹੀਂ, ਸਿਰਫ ਤੁਹਾਡੀ ਪਾਵਰ ਦੀ, ਤੁਹਾਡੀ ਗੱਡੀ ਦੀ ਐਨਰਜੀ ਦੀ ਇੱਕ ਵੇਸਟੇਜ ਆ। ਤੁਹਾਡੀ ਗੱਡੀ ਬਿਨਾਂ ਗੱਲ ਤੋਂ ਹੀ ਐਨਰਜੀ ਬਣਾਈ ਜਾਂਦੀ ਹੈ ਅਤੇ ਉਹ ਬਿਨਾਂ ਗੱਲ ਤੋਂ ਐਨਰਜੀ ਵੇਸਟ ਹੋਈ ਜਾਂਦੀ ਹੈ। ਤੁਹਾਡੀਆਂ ਅੱਖਾਂ 'ਤੇ ਸਟਰੈਸ ਜਾਂਦਾ, ਸਟਰੈਸ ਤੁਹਾਡੇ ਦਿਮਾਗ ਨੂੰ ਥਕਾਉਂਦਾ ਹੀ ਹੈ। ਸੋ ਬਹੁਤੀ ਵਧੀਆ ਚੀਜ਼ ਨਹੀਂ ਇਹ, ਕਦੇ ਵੀ ਨਾ ਕਰਵਾਓ। ਬਾਕੀ ਜੇਕਰ ਤੁਸੀਂ ਲਾਈਟਸ ਦੇਣੀ ਹੈ, ਉਹਦੇ ਨੀਚੇ ਕਰਕੇ ਦਿਓ। ਜੇਕਰ ਗੱਡੀ ਦੇ ਵਿੱਚ ਕੋਈ ਸਮਾਨ ਡਿੱਗ ਜਾਂਦਾ, ਉਹ ਦਿਸ ਜੇ, ਜਿਹੜਾ ਉਹਦਾ ਸਹੀ ਮਤਲਬ ਯੂਜ਼ ਹੈਗਾ, ਜਾਂ ਉੱਪਰ ਲਾਈਟਸ ਹੈਗੀਆਂ, ਜੇ ਕਿਸੇ ਨੇ ਕੋਈ ਕੰਮ ਕਰਨਾ, ਕੋਈ ਚੀਜ਼ ਦੇਖਣੀ ਹੈ ਤਾਂ ਅਗਲਾ ਉਹਦੇ ਨਾਲ ਦੇਖ ਲੂ। ਸੋ ਇਹ ਫੋਕੀ ਹਾਈਪ ਹੈ, ਇੱਕ ਬੇਵਜ੍ਹਾ ਦਾ ਫੀਚਰ ਹੈ ਜਿਹਦਾ ਕੋਈ ਮਤਲਬ ਨਹੀਂ। ਸੋ ਇਹਨੂੰ ਨਹੀਂ ਕਦੇ ਨਾ ਤਾਂ ਅਪਗ੍ਰੇਡ ਕਰਵਾਓ, ਨਾ ਹੀ ਇਹੋ ਜਿਹੀ ਗੱਡੀ ਨੂੰ ਤੁਸੀਂ ਲਓ। ਜਦੋਂ ਤੁਸੀਂ ਨਕਾਰ ਦਿਓਗੇ ਇਹੋ ਜਿਹੀਆਂ ਗੱਡੀਆਂ, ਕੰਪਨੀ ਆਪੇ ਹੀ ਚੱਜ ਦੇ ਫੀਚਰ ਲੈ ਕੇ ਆਉਣਗੀਆਂ। ਸੋ ਬਈ ਕੋਸ਼ਿਸ਼ ਕਰੋ ਇਹਨਾਂ ਪੰਜੇ ਫੀਚਰਾਂ ਤੋਂ ਬਿਨਾਂ ਆਪਦੀ ਗੱਡੀ ਚੂਜ਼ ਕਰੋ ਜੇਕਰ ਤੁਸੀਂ ਨਵੀਂ ਲੈ ਰਹੇ ਹੋ। ਜੇਕਰ ਪੁਰਾਣੀ ਲੈ ਰਹੇ ਹੋ ਤਾਂ ਉਹਦੇ 'ਚ ਮਾੜਾ ਜਿਹਾ ਚੈੱਕ ਕਰ ਲਓ, ਜੇਕਰ ਉਹਦੇ ਵਿੱਚ ਕੋਈ ਇਲੈਕਟ੍ਰੋਨਿਕ ਫਾਲਟ ਤਾਂ ਨਹੀਂ ਪਿਆ ਇਹਨਾਂ ਨੂੰ ਅਪਗ੍ਰੇਡ ਕਰਨ ਬਾਰੇ, ਜਾਂ ਸਨਰੂਫ ਵਗੈਰਾ ਵਾਲੀ ਕੋਈ ਲੈ ਰਹੇ ਹੋ ਤਾਂ ਉਹਦੇ ਨਾਲ ਤੁਹਾਡੀ ਗੱਡੀ ਦੇ ਵਿੱਚ ਰਸਟ ਤਾਂ ਨਹੀਂ ਆ ਗਈ। ਸੋ ਇਹ ਗੱਲਾਂ ਧਿਆਨ 'ਚ ਰੱਖੋ।
ਸੋ ਕਿੱਦਾਂ ਦੀ ਲੱਗੀ ਜੀ ਅੱਜ ਦੀ ਤੁਹਾਨੂੰ ਇਹ ਵੀਡੀਓ? ਤੁਹਾਨੂੰ ਵਾਕਈ ਲੱਗਿਆ ਵੀ ਇਹ ਪੰਜ ਵਾਕਈ ਯੂਜ਼ਲੈਸ ਹੈ? ਕਮੈਂਟਾਂ 'ਚ ਜ਼ਰੂਰ ਦੱਸਿਓ, ਲਾਈਕ ਕਰ ਦਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੰਨੇ ਨਾਲ ਥੋੜ੍ਹਾ ਜਿਹਾ ਹੌਸਲਾ ਮਿਲਦਾ ਵੀ ਹੋਰ ਤੁਹਾਡੇ ਵਾਸਤੇ ਕੋਈ ਇਹੋ ਜਿਹੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਲੈ ਕੇ ਅੱਗੇ ਵਰਕ ਕਰੇ ਦਾ ਸਾਡਾ ਮੁੱਲ ਮਿਲ ਜਾਂਦਾ ਜਦੋਂ ਤੁਸੀਂ ਇੱਕ ਲਾਈਕ ਕਰ ਦਿੰਦੇ ਹੋ ਤੇ ਇੱਕ ਕਮੈਂਟ ਕਰ ਦਿੰਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।